ਭੁਲੱਥ ਪੁਲਿਸ ਵੱਲੋਂ ਚੋਰੀਆਂ ਕਰਨ ਵਾਲੇ ਚੋਰਾਂ ਨੂੰ ਕਾਬੂ ਕੀਤਾ। ਐਸਐਸਪੀ ਕਪੂਰਥਲਾ ਸ਼੍ਰੀ ਵਤਸਲਾ ਗੁਪਤਾ, ਡੀਐਸਪੀ ਕਰਨੈਲ ਸਿੰਘ, ਉਪ ਕਪਤਾਨ ਸਬ ਡਿਵੀਜ਼ਨ ਭੁਲੱਥ ਦੇ ਦਿਸ਼ਾ ਨਿਰਦੇਸ਼ਾਂ ਹੇਠ ਇੰਸਪੈਕਟਰ ਹਰਜਿੰਦਰ ਸਿੰਘ ਥਾਣਾ ਮੁਖੀ ਭੁਲੱਥ ਵਿਖੇ ਚੋਰੀਆਂ ਕਰਨ ਵਾਲੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਦੀ ਸਫਲਤਾ ਹਾਸਲ ਕੀਤੀ ਗਈ ਹੈ। ਥਾਣਾ ਭੁਲੱਥ ਢਿਲਵਾਂ ਕਪੂਰਥਲਾ ਰਣਜੀਤ ਕੌਰ ਪਤਨੀ ਜਗਬੂਟ ਸਿੰਘ ਵਾਸੀ ਵਾਰਡ ਨੰਬਰ ਦਸ ਮੁਹੱਲਾ ਸਲਾਮਤਪੁਰ ਥਾਣਾ ਭੁਲੱਥ ਦੇ ਦਰਜ ਰਜਿਸਟਰ ਹੋਇਆ ਕਿ ਮਿਤੀ ਤੇਈ ਨੌ ਦੋ ਹਜ਼ਾਰ ਚੌਵੀ ਨੂੰ ਸਮਾਂ ਸਾਢੇ ਅੱਠ ਸਵੇਰੇ ਨੂੰ ਆਪਣੇ ਘਰ ਸਲਾਮਤਪੁਰ ਤੋਂ ਪੇਕੇ ਪਿੰਡ ਬੇਗੋਵਾਲ ਮਿਲਣ ਲਈ ਆਈ ਸੀ। ਘਰ ਨੂੰ ਤਾਲੇ ਲੱਗੇ ਸੀ। ਮਿਤੀ ਚੌਵੀ ਨੌ ਦੋ ਹਜ਼ਾਰ ਚੌਵੀ ਨੂੰ ਗੁਆਂਢੀ ਕਾਕਾ ਪੁੱਤਰ ਰਜਿੰਦਰ ਕੁਮਾਰ ਵਾਸੀ ਮੁਹੱਲਾ ਸਲਾਮਤਪੁਰ ਨੇ ਫੋਨ ਕਰਕੇ ਦੱਸਿਆ ਕਿ ਤੁਹਾਡੇ ਘਰ ਦਾ ਬਾਹਰਲਾ ਗੇਟ ਦਾ ਤਾਲਾ ਟੁੱਟਾ ਹੈ ਤੇ ਘਰ ਦਾ ਸਮਾਨ ਖਿਲਰਿਆ ਪਿਆ ਹੈ। ਫਿਰ ਮੁੱਦਈ ਆਪਣੇ ਭਰਾ ਨੂੰ ਨਾਲ ਲੈ ਕੇ ਆਇਆ ਤੇ ਦੇਖਿਆ ਤਾਂ ਘਰ ਦਾ ਮੇਨ ਗੇਟ ਦਾ ਤਾਲਾ ਟੁੱਟਾ ਹੋਇਆ ਸੀ। ਅੰਦਰ ਜਾ ਕੇ ਕਮਰਿਆਂ ਵਿੱਚ ਦੇਖਿਆ ਤਾਂ ਸਮਾਨ ਖਿਲਰਿਆ ਪਿਆ ਸੀ ਅਤੇ ਕਾਫੀ ਫਰੋਲਾ ਫਰਾਲੀ ਕੀਤੀ ਸੀ। ਕਮਰੇ ਵਿੱਚ ਪਈ ਅਲਮਾਰੀ ਦਾ ਲੌਕ ਟੁੱਟਾ ਹੋਇਆ ਸੀ, ਜੋ ਚੈੱਕ ਕਰਨ ਤੇ ਸਮਾਨ ਇੱਕ ਜੋੜਾ ਟੌਪਸ ਅਤੇ ਇੱਕ ਸੋਨੇ ਦੀ ਮੁੰਦਰੀ, ਝਾਂਜਰਾਂ ਅਤੇ ਸੋਨੇ ਦੀਆਂ ਛੋਟੀਆਂ ਵਾਲੀਆਂ, ਇੱਕ ਚਾਂਦੀ ਦੀ ਚੈਨ, ਨੌ ਮੋਬਾਈਲ ਫੋਨ ਮਾਰਕਾ ਸੈਮਸੰਗ, ਇੱਕ ਵੀਵੋ ਕੰਪਨੀ, ਨਕਦੀ ਦਸ ਹਜ਼ਾਰ ਰੁਪਏ ਚੋਰੀ ਹੋਏ। ਮੁੱਦਈ ਆਪਣੇ ਤੌਰ ਤੇ ਭਾਲ ਕਰਦੀ ਰਹੀ। ਬਾਅਦ ਵਿੱਚ ਉਸ ਨੂੰ ਪਤਾ ਲੱਗਾ ਕਿ ਇਹ ਚੋਰੀ ਗੁਰਵਿੰਦਰ ਸਿੰਘ ਉਰਫ ਗੋਰਾ ਪੁੱਤਰ ਜਸਵਿੰਦਰ ਸਿੰਘ ਵਾਸੀ ਬਾਗੜੀਆਂ, ਰਾਹੁਲ ਪੁੱਤਰ ਯਮੀਰ ਮਸੀਹ, ਧਨਾ ਪੁੱਤਰ ਸੁਰਜੀਤ ਮਸੀਹ ਵਾਸੀ ਅਕਾਲਾ ਥਾਣਾ ਭੁਲੱਥ ਏਐਸਆਈ ਗੁਰਵਿੰਦਰ ਸਿੰਘ ਨੇ ਅਮਲ ਵਿੱਚ ਲਿਆਂਦੀ ਸੀ। ਦੌਰਾਨ ਤਫਤੀਸ਼ ਦੌਰਾਨ ਮੁਕੱਦਮਾ ਉਨੱਤੀ ਨੌ ਦੋ ਹਜ਼ਾਰ ਚੌਵੀ ਨੂੰ ਦੋਸ਼ੀ ਰਾਹੁਲ ਪੁੱਤਰ ਯਮੀਰ ਮਸੀਹ ਵਾਸੀ ਅਕਾਲਾ ਅਤੇ ਨਾਬਾਲਗ ਗੁਰਵਿੰਦਰ ਸਿੰਘ ਉਰਫ ਗੋਰੀ ਪੁੱਤਰ ਜਸਵਿੰਦਰ ਸਿੰਘ, ਜਿਨ੍ਹਾਂ ਮੰਨਿਆ ਹੈ ਕਿ ਇਸ ਚੋਰੀ ਤੋਂ ਇਲਾਵਾ ਪਿਛਲੇ ਤਿੰਨ ਮਹੀਨੇ ਪਹਿਲਾਂ ਪੰਡੋਰੀ ਰਾਜਪੂਤਾ ਕੀਤੀ ਸੀ ਅਤੇ ਥੋੜ੍ਹੇ ਦਿਨ ਪਹਿਲਾਂ ਸਰਕਾਰੀ ਪੀਆਰਟੀਸੀ ਬੱਸ ਵਿੱਚੋਂ ਬੈਟਰੀ ਚੋਰੀ ਕੀਤੀਆਂ ਸਨ, ਜਿਨ੍ਹਾਂ ਦਾ ਮੁੱਖ ਸਰਗਾਣਾ ਧੰਨਾ ਪੁੱਤਰ ਸੁਰਜੀਤ ਮਸੀਹ ਵਾਸੀ ਅਕਾਲਾ ਹੈ। ਅਦਾਲਤ ਵਿੱਚ ਪੇਸ਼ ਪੁਲਿਸ ਰਿਮਾਂਡ ਹਾਸਲ ਕਰਕੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਹੋਰ ਖੁਲਾਸੇ ਹੋਣ ਦੀ ਸੰਭਾਵਨਾ ਹੈ। ਪ੍ਰਿਆ ਸਿੱਧੂ ਭੁਲੱਥ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਡਿਪਟੀ ਸਾਹਿਬ, ਅੱਜ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਆ। ਅੱਜ ਭੁਲੱਥ ਪੁਲਿਸ ਵੱਲੋਂ ਚੋਰ ਫੜੇ ਗਏ ਆ, ਉਹ ਇਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਤੁਸੀਂ?
ਜੀ, ਸਾਡੇ ਮਾਨਯੋਗ ਐਸਐਸਪੀ ਸ਼੍ਰੀਮਤੀ ਵਤਸਲਾ ਗੁਪਤਾ ਜੀ ਆਈਪੀਐਸ, ਜਿਨ੍ਹਾਂ ਵੱਲੋਂ ਚੋਰੀ ਅਤੇ ਲੁੱਟਾਂ ਖੋਹਾਂ ਦੇ ਖਿਲਾਫ ਜਿਹੜੇ ਆ ਵਿੱਢੀ ਮੁਹਿੰਮ ਤਹਿਤ ਜਿਹੜਾ ਇੱਕ ਵੱਡਾ ਹੁੰਗਾਰਾ ਮਿਲਿਆ, ਜਿਹਦੇ ਵਿੱਚ ਸਾਡੇ ਥਾਣਾ ਭੁਲੱਥ ਦੀ ਐਸਐਚਓ ਹਰਜਿੰਦਰ ਸਿੰਘ ਜੀ ਵੱਲੋਂ ਕਾਫੀ ਮਿਹਨਤ ਕਰਕੇ ਤੇ ਦੋ ਜਿਹੜੇ ਆ ਚੋਰ ਹੈਗੇ ਆ, ਉਹਨਾਂ ਨੂੰ ਫੜਨ ਦੇ ਵਿੱਚ ਕਾਮਯਾਬੀ ਹਾਸਲ ਹੋਈ ਹੈ, ਜਿਹਦੇ ਤਹਿਤ ਰਾਹੁਲ ਸਨ of ਜ਼ਮੀਰ, ਇੱਕ ਇਹ ਇਹ ਲੜਕਾ, ਇੱਕ ਗੁਰਵਿੰਦਰ ਸਿੰਘ ਉਰਫ ਗੁਰੀ ਸਨ of Jaswinder, ਦੋ ਜਿਹੜੇ ਲੜਕੇ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਜਿਨ੍ਹਾਂ ਨੇ ਆਪਣੇ ਪੁੱਛਗਿੱਛ ਦੌਰਾਨ ਮੰਨਿਆ ਕਿ ਇਹਨਾਂ ਨੇ ਇੱਕ ਜਿਹੜੀ ਹੈ ਚੋਰੀ ਜਿਹੜੀ ਸਾਡੀ ਦੋ ਦਿਨ ਪਹਿਲਾਂ ਇੱਥੇ ਸਲਾਮਤਪੁਰ ਦੇ ਵਿੱਚ ਹੋਈ ਸੀ, ਜਿਹਦੇ ਘਰੋਂ ਆਪ ਉਹ ਗਏ ਸੀ ਬਾਹਰ ਅਤੇ ਘਰ ਬੰਦ ਸੀ, ਜਿਹਦੇ ਵਿੱਚੋਂ ਇਹਨਾਂ ਨੇ ਕੁਛ ਪੈਸੇ ਅਤੇ ਗਹਿਣੇ ਚੋਰੀ ਕੀਤੇ ਸੀ। ਇੱਕ ਉਹ ਵਾਰਦਾਤ ਸੀ। ਇੱਕ ਸਾਡੀ ਜਿਹੜੀ ਹੈ ਛੇਵੇਂ ਮਹੀਨੇ ਦੇ ਵਿੱਚ ਪੰਡੋਰੀ ਰਾਜਪੂਤਾਂ ਵਿਖੇ ਚੋਰੀ ਹੋਈ ਸੀਗੀ, ਉਹ ਵੀ ਇਹਨਾਂ ਵੱਲੋਂ ਕੀਤੀ ਜਾਣੀ ਮੰਨੀ ਹੈ। ਅਤੇ ਉਸ ਤੋਂ ਇਲਾਵਾ ਇਹਨਾਂ ਨੇ ਜਿਹੜੀਆਂ ਹੈਗੀਆਂ, ਇੱਕ ਇੱਥੇ ਬੱਸ ਖੜ੍ਹੀ ਸੀ ਤਿੰਨ ਚਾਰ ਦਿਨ ਪਹਿਲਾਂ, ਜਿਹੜੀ ਰੋਡਵੇਜ ਦੀ ਬੱਸ ਆ, ਉਹ ਵੀ ਜਿਹੜੀ ਹੈਗੀ ਉਹਦੀਆਂ ਬੈਟਰੀਆਂ ਲਾਹੀਆਂ ਸੀ, ਉਹ ਵੀ ਵਾਰਦਾਤ ਇਹਨਾਂ ਵੱਲੋਂ ਟਰੇਸ ਹੋਈ ਹੈ ਸਾਡੀ। ਅਤੇ ਇਹਦੇ ਵਿੱਚ ਤਿੰਨਾਂ ਵਿੱਚ ਸਾਡੇ ਕੇਸ ਆਲਰੇਡੀ ਰਜਿਸਟਰ ਹੈ। ਉਸ ਤੋਂ ਇਲਾਵਾ ਜਿਹੜੀ ਇਹਨਾਂ ਨੇ ਪੁੱਛਗਿੱਛ ਦੌਰਾਨ ਮੰਨਿਆ ਕਿ ਇਹਨਾਂ ਦਾ ਜਿਹੜਾ ਮੁੱਖ ਜਿਹੜਾ ਦੋਸ਼ੀ ਹੈਗਾ, ਜਿਹੜਾ ਮੇਨ ਇਹਨਾਂ ਦਾ ਲੀਡਰ ਹੈਗਾ, ਉਹ ਧੰਨਾ ਹੈਗਾ, ਜਿਹੜਾ ਵਾਸੀ ਅਕਾਲਾ ਆ। ਉਹ ਪਹਿਲਾਂ ਵੀ ਕਾਫੀ ਮੁਕੱਦਮਿਆਂ ਦੇ ਵਿੱਚ ਸਾਡਾ ਜੇਲ੍ਹ ਵਿੱਚ ਆਇਆ ਔਰ ਕਾਫੀ ਮੁਕੱਦਮਿਆਂ ਦੇ ਵਿੱਚ ਸਾਡਾ ਉਹ ਦੋਸ਼ੀ ਹੈਗਾ। ਅਤੇ ਉਹ ਜਿਹੜਾ ਇਹਨਾਂ ਦਾ ਮੇਨ ਲੀਡਰ ਹੈਗਾ, ਜਦੋਂ ਵੀ ਕੋਈ ਬੰਦ ਘਰ ਦੇਖਦੇ ਆ ਇਹ, ਅਤੇ ਉਹਦੇ ਵਿੱਚ ਜਿਹੜੇ ਆ ਅੰਦਰ ਵੜ ਕੇ ਅਤੇ ਉਹਦੇ ਵਿੱਚ ਸਾਰਾ ਇਹ ਸਮਾਨ ਚੋਰੀ ਕਰ ਲੈਂਦੇ ਆ। ਉਹਦੀ ਵੀ ਆਪਾਂ ਜਲਦ ਤੋਂ ਜਲਦ ਗ੍ਰਿਫਤਾਰੀ ਕਰਾਂਗੇ ਅਤੇ ਇਹਨਾਂ ਨਾਲ ਜਿਹੜੇ ਵੀ ਹੋਰ ਵੀ ਇੱਕ ਜਾਂ ਦੋ ਮੈਂਬਰ ਹੈਗੇ ਆ, ਉਹ ਵੀ ਆਪਾਂ ਜਲਦ ਤੋਂ ਜਲਦ ਗ੍ਰਿਫਤਾਰ ਕਰਾਂਗੇ। ਅਤੇ ਇਹਨਾਂ ਪਾਸੋਂ ਜਿਹੜੀ ਆ ਕਾਫੀ ਹੋਰ ਬਰਾਮਦਗੀ ਹੋ ਰਹੀ ਹੈ ਅਤੇ ਜਿਹੜਾ ਇਹ ਸਾਡੇ ਕੋਲ ਹਜੇ ਰਿਮਾਂਡ 'ਤੇ ਨੇ ਅਤੇ ਦੌਰਾਨੇ ਪੁੱਛਗਿੱਛ ਜੋ ਵੀ ਇਹਦੇ ਸਾਹਮਣੇ ਆਊਗਾ, ਉਹ ਬਾਕੀ ਤੁਹਾਨੂੰ ਇਹਦੇ ਬਾਰੇ ਦੱਸਿਆ ਜਾਊਗਾ।